ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਮੈਂ ਸਨੌਰ ਦਾ ਰਹਿਣ ਵਾਲਾ। ਮੈਂ ਹੈਂਡੀਕੈਪ ਬੰਦਾ ਜੀ, ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਹੈਗਾ ਜੀ। ਮੇਰੇ ਘਰ ਵਾਲੀ ਨਾਲ ਦੋ ਬੱਚੇ ਹੈ ਮੇਰੇ, ਮੇਰੇ ਸਿਰ ਤੇ ਹੀ ਬੱਚੇ ਖਾਂਦੇ ਨੇ ਜੀ। ਪਹਿਲਾਂ ਮੈਂ ਜੀ ਕਢਾਈ ਦਾ ਕਰਦਾ ਸੀ ਜੀ, ਉਹ ਕੰਮ ਬੰਦ ਹੋ ਗਿਆ ਜੀ। ਬੜੇ ਮੁਸ਼ਕਲ ਹਾਲਾਤ ਨੇ ਜੀ, ਮੇਰੇ ਕੋਲ ਕੋਈ ਮਕਾਨ ਵਾਸਤੇ ਕੋਈ ਚਾਰਾ ਵੀ ਨਹੀਂ ਹੈਗਾ ਜੀ ਕੁਛ। ਮੈਂ ਮਕਾਨ ਬਣਾਉਣਾ ਚਾਹੁੰਦਾ ਜੀ, ਕੰਧਾਂ ਕੁੰਧਾਂ ਵਾਸਤੇ ਕੋਈ ਹੈ ਨਹੀਂ ਜੀ ਕੁਛ ਮੇਰੇ ਕੋਲ। ਮੈਂ ਬੜਾ ਮੁਸ਼ਕਲ ਗੁਜ਼ਾਰਾ ਕਰ ਰਿਹਾ ਜੀ। ਆਟੋ ਸੀ ਜੀ, ਆਟੋ ਚਲਾਉਂਦੇ ਸੀ, ਉਹ ਹਾਲਤ ਬੜੀ ਖਰਾਬ ਹੋਈ ਪਈ ਸੀ, ਉਹ ਚੱਲ ਨਹੀਂ ਸਕਦੇ ਸੀ। ਮੇਰੇ ਕੋਲ ਕੋਈ ਚਾਰਾ ਹੈ ਨਹੀਂ ਸੀ ਤੇ ਫਿਰ ਮੈਨੂੰ ਕਿਸੇ ਨੇ ਦੱਸਿਆ ਸੀ khalsa aid ਵਾਲੇ ਕੋਲ ਜਾਓ, ਤੁਹਾਡੀ ਮਦਦ ਕਰਨਗੇ ਜੀ। ਫਿਰ ਮੈਂ ਉੱਥੇ ਪਹੁੰਚਿਆ, ਫਿਰ ਮੇਰੀ ਉਹਨਾਂ ਨੇ ਮਦਦ ਕੀਤੀ ਜੀ। 10-15 ਦਿਨ ਦੇ ਵਿੱਚ ਮੇਰੀ ਮਦਦ ਕਰਤੀ ਜੀ, ਆਟੋ ਲੈ ਕੇ ਦਿੱਤਾ ਜੀ ਮੈਨੂੰ ਉਹਨਾਂ ਨੇ। khalsa aid ਵਾਲਿਆਂ ਨੂੰ ਜੀ ਦਸਵੰਧ ਦਿੰਦੇ ਰਹੋ ਜੀ, ਹੋਰ ਵੀ ਕੋਈ ਗਰੀਬਾਂ ਬੰਦਿਆਂ ਦਾ ਵੀ ਚਾਰਾ ਚੱਲਦਾ ਰਹੇ ਜੀ ਇੱਥੋਂ ਜੀ।